ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਜਿਹੜੀਆਂ ਆਪਾਂ ਪਰਮਲ ਵੈਰਾਈਟੀਆਂ ਜਿਹੜੀਆਂ ਝੋਨੇ ਦੀਆਂ ਬੀਜ ਰਹੇ ਹਾਂ, ਪਨੀਰੀਆਂ ਜਿਹੜੀਆਂ ਬੀਜ ਰਹੇ ਹਾਂ, ਉਹਨਾਂ ਦਾ ਸਹੀ ਸਮਾਂ ਬੀਜਣ ਦਾ ਕੀ ਹੈ। ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਇੱਕੀ, ਬਾਈ ਜਾਂ ਸੁਪਰੀਮ ਇੱਕ ਸੌ ਦਸ ਧੜਾ ਧੜ ਵਿਕਿਆ ਬਾਜ਼ਾਰ ਦੇ ਵਿੱਚ, ਠੀਕ ਹੈ ਜੀ। ਤੇ ਸਰਕਾਰ ਵੱਲੋਂ ਕਈ ਜਗ੍ਹਾ ਤੇ ਇੱਕ ਤਰੀਕ ਨੂੰ ਝੋਨਾ ਲਾਉਣ ਦਾ ਸਮਾਂ ਦਿੱਤਾ, ਕਈ ਜਗ੍ਹਾ ਤੇ ਪੰਜ ਨੂੰ, ਕਈ ਜਗ੍ਹਾ ਤੇ ਨੌ ਤਰੀਕ ਨੂੰ। ਉਹਦੇ ਵਿੱਚ ਕਿਸਾਨ ਵੀਰ ਹਿਸਾਬ ਕਿਤਾਬ ਨਹੀਂ ਲਾ ਰਹੇ ਵੀ ਪਨੀਰੀ ਬੀਜਣ ਦਾ ਸਮਾਂ ਕੀ ਹੈ ਅਸਲੀ। ਕਿਸਾਨ ਭਰਾਵੋ, ਜਿਹਨਾਂ ਇੱਕ ਸੌ ਇਕੱਤੀ ਲਾਉਣਾ ਵਾ ਜਾਂ ਇੱਕ ਸੌ ਚੌਦਾਂ ਲਾਉਣਾ ਵਾ ਜਾਂ ਸੁਪਰੀਮ ਇੱਕ ਸੌ ਦਸ ਲਾਉਣਾ ਵਾ, ਉਹ ਮੈਂ ਥੋੜ੍ਹਾ ਜਿਹਾ ਵਿਸਤਾਰ ਸਹਿਤ ਦੱਸੂੰਗਾ ਤੁਹਾਨੂੰ ਉਹਨਾਂ ਦਾ ਅਸਲੀ ਸਮਾਂ ਕੀ ਹੈ। ਪੀ ਆਰ ਇੱਕ ਸੌ ਇਕੱਤੀ ਦਾ ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਕਿ ਪਨੀਰੀ ਬਹੁਤ ਚੀੜੀ ਜਿਹੀ ਤਿਆਰ ਹੁੰਦੀ ਆ, ਬਹੁਤ ਜ਼ੋਰ ਲਵਾਉਂਦੀ ਹੈ ਇਹਦੀ ਪਨੀਰੀ ਤਿਆਰ ਹੋਣ 'ਚ। ਉਸ ਡਰ 'ਚ ਕਿਸਾਨ ਵੀਰ ਕੀ ਕਰ ਰਹੇ ਆ, ਚਾਲੀ ਦਿਨ ਪਹਿਲਾਂ, ਮਤਲਬ ਪੱਚੀ ਅਪ੍ਰੈਲ ਦੀ ਪਨੀਰੀ ਬੀਜੀ ਹੋਈ ਲੋਕਾਂ, ਕਿਸਾਨ ਵੀਰਾਂ, ਕਈ ਹੁਣ ਦਿਹਾੜੀ ਇੱਕ ਅੱਧੇ ਦਿਨ 'ਚ ਬੀਜ ਰਹੇ ਆ, ਠੀਕ ਹੈ ਜੀ। ਮੰਨ ਕੇ ਚੱਲੋ ਆਪਣੇ ਤਰਨਤਾਰਨ ਜਾਂ ਮਾਝੇ ਏਰੀਏ ਦੀ ਗੱਲ ਕਰੀਏ ਤੇ ਚਾਰ ਜਾਂ ਪੰਜ ਅਪ੍ਰੈਲ ਨੂੰ ਲਾਈਟ ਆ ਜਿਹੜੀ ਆਉਣੀ ਆ, ਠੀਕ ਹੈ ਜੀ। ਤੁਸੀਂ ਛੇ ਨੂੰ ਕੱਦੂ ਮਾਰੋਗੇ, ਸੱਤ ਨੂੰ ਪੁੱਟੋਗੇ, ਛੇ ਸੱਤ ਤਰੀਕ ਤੱਕ ਤੇ ਨੋਰਮਲ ਆ, ਠੀਕ ਹੈ ਜੀ। ਛੇ ਸੱਤ ਜੂਨ ਤੱਕ ਤੇ ਨੋਰਮਲ ਆ ਕਿ ਉਹ ਚਲੇ ਜਾਣਾ ਆਪਣਾ ਸਮਾਂ। ਮੰਨ ਕੇ ਚੱਲੋ ਕਿ ਜਿੰਨਾ ਪੱਚੀ ਅਪ੍ਰੈਲ ਨੂੰ ਪਨੀਰੀ ਬੀਜੀ ਆ, ਛੇ ਸੱਤ ਤੱਕ, ਪੰਜ ਜੂਨ ਤੱਕ ਕਿੰਨੇ ਦਿਨ ਹੋ ਜਾਣੇ ਆ, ਤੁਸੀਂ ਆਪ ਸੋਚੋ। ਪੂਰੇ ਦੇ ਪੂਰੇ ਇੱਕ ਮਹੀਨਾ ਇਹ ਮਈ ਦਾ ਤੇ ਦਸ ਦਿਨ ਉੱਪਰਲੇ, ਚਾਲੀ ਦਿਨ ਦੀ ਪਨੀਰੀ ਹੋ ਜਾਣੀ। ਸਾਹਿਬ ਜੀ, ਲਾਉਂਦਿਆਂ ਲਾਉਂਦਿਆਂ ਤੁਹਾਨੂੰ ਝੋਨਾ, ਜਿਨ੍ਹਾਂ ਦੇ ਜ਼ਿਆਦਾ ਜ਼ਮੀਨ ਆ ਉਹਨਾਂ ਨੂੰ ਲਾਉਂਦਾ ਲਾਉਂਦਾ ਝੋਨਾ ਬਾਰਾਂ ਤੇਰਾਂ ਜੂਨ ਹੋ ਜਾਣੀ। ਤੁਸੀਂ ਮੰਨ ਕੇ ਚੱਲੋ ਤੁਹਾਡੀ ਪੰਤਾਲੀ ਤੋਂ ਪੰਜਾਹ ਦਿਨ ਦੀ ਪਨੀਰੀ ਆ, ਪੱਕੀ ਹੋ ਜਾਣੀ, ਪੱਕੜ ਹੋ ਜਾਣੀ, ਉਹ ਕੀ ਝਾੜ ਦਊਗੀ ਤੁਹਾਨੂੰ? ਸਹੀ ਪਨੀਰੀ ਆ ਚਾਲੀ ਦਿਨ ਤੋਂ ਥੱਲੇ ਥੱਲੇ ਲੱਗ ਜੇ ਇੱਕ ਸੌ ਇਕੱਤੀ ਦੀ, ਠੀਕ ਹੈ ਜੀ। ਉਸ ਹਿਸਾਬ ਨਾਲ ਆਪਦੀ ਪਨੀਰੀ ਆ ਲਾਓ ਜਦੋਂ ਤੁਸੀਂ ਲਾ ਸਕਦੇ ਹੋ ਝੋਨਾ। ਤੇ ਇੱਕ ਰਿਕੁਐਸਟ ਆ, ਅੱਠ ਜੂਨ ਤੋਂ ਬਾਅਦ ਹੀ ਸਟਾਰਟ ਕਰੋ ਝੋਨਾ, ਇੰਨੀ ਕੋਈ ਕਾਹਲੀ ਨਾ ਕਰੋ। ਪੰਦਰਾਂ ਜੂਨ ਤੱਕ ਤੁਹਾਡਾ ਜਿਹੜਾ ਝੋਨਾ ਲੱਗ ਜੇ, ਸੋਲਾਂ ਸਤਾਰਾਂ ਜੂਨ ਲਾਸਟ। ਇਹ ਛਿੱਲ ਤਾਂ ਆਉਂਦੀ ਇਹਦੇ ਵਿੱਚ ਜਦੋਂ ਆਪਾਂ ਪੱਚੀ ਜੂਨ ਤੱਕ ਝੋਨਾ ਲਾਉਂਦੇ ਹਾਂ ਇੱਕ ਸੌ ਇਕੱਤੀ। ਇੱਦਾਂ ਹੀ ਸੁਪਰੀਮ ਇੱਕ ਸੌ ਦਸ, ਇਹਦੇ ਬਾਰੇ ਗੱਲ ਸਾਂਝੀ ਕਰਨਾ ਚਾਹੁੰਦਾ। ਇਹ ਮੀਡੀਅਮ ਵੈਰਾਈਟੀ ਆ ਸਾਹਿਬ ਜੀ। ਜੋ ਕਿਹਾ ਗਿਆ ਵਾ ਕੰਪਨੀ ਵੱਲੋਂ ਉਹ ਚੀਜ਼ ਜ਼ਰੂਰ ਕਰਿਆ ਕਰੋ। ਕੰਪਨੀ ਨੇ ਇਹ ਕਿਹਾ ਕਿ ਵੀਹ ਜੂਨ ਨੂੰ ਸਾਨੂੰ ਜਿਹੜਾ ਸੁਪਰੀਮ ਇੱਕ ਸੌ ਦਸ ਆ ਲਾਇਆ ਜਾਵੇ।
ਉਹਦੀ ਪਨੀਰੀ ਇੰਨੀ ਸ਼ਾਨਦਾਰ ਆ ਕਿ ਉਹ ਪੰਜੀਆਂ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ। ਉਹ ਜਿਹੜੇ ਜਿਹੜੇ ਕਿਸਾਨ ਵੀਰ ਲਾਉਂਦੇ ਆ ਸੁਪਰੀਮ ਇੱਕ ਸੌ ਦਸ, ਉਹਨਾਂ ਕਿਸਾਨ ਵੀਰਾਂ ਨੂੰ ਪਤਾ ਵਾ, ਉਹ ਪੰਜੀਆਂ ਦਿਨਾਂ ਦੀ ਪਨੀਰੀ ਜਿਹੜੀ ਤਿਆਰ ਹੋ ਜਾਂਦੀ। ਇਸ ਕਰਕੇ ਉਹ ਵੀਹ ਜੂਨ ਜੇ ਨਹੀਂ ਆਪਣੇ ਤੋਂ ਜੇਰਾ ਹੋ ਰਿਹਾ ਤਾਂ ਆਪਾਂ ਸੋਲਾਂ ਸਤਾਰਾਂ ਜੂਨ ਨੂੰ ਸਟਾਰਟ ਕਰ ਸਕਦੇ, ਇਸ ਤੋਂ ਪਹਿਲਾਂ ਨਾ ਲਾਇਆ ਜਾਵੇ, ਉਹ ਝਾੜ ਨਹੀਂ ਆਉਣਾ ਸਾਹਿਬ ਜੀ। ਇਹਦੇ ਵਿੱਚ ਨਮੀ ਨਹੀਂ ਰਹਿੰਦੀ ਝੋਨੇ ਦੇ ਵਿੱਚ। ਇੱਦਾਂ ਹੀ ਪੀ ਆਰ ਇੱਕ ਸੌ ਚੌਦਾਂ ਜਿਹੜਾ, ਉਹ ਵੀ ਤੁਸੀਂ ਸੱਤ ਅੱਠ ਜੂਨ ਤੋਂ ਬਾਅਦ ਸਟਾਰਟ ਕੀਤਾ ਜਾਵੇ। ਇਹਦੀ ਵੀ ਪਨੀਰੀ ਆ ਜਿਹੜੀ ਲਾਉਣ ਦੇ ਲਾਉਂਦਿਆਂ ਲਾਉਂਦਿਆਂ ਚਾਲੀ ਤੋਂ ਚਾਲੀ ਦਿਨ ਤੋਂ ਵੱਧ ਨਾ ਜਾਵੇ। ਇਸ ਕਰਕੇ ਜਿਹੜੀ ਜ਼ਰੂਰੀ ਬੇਨਤੀ ਆ, ਇਹ ਪ੍ਰਵਾਨ ਕਰੋ। ਜੇ ਹੋਰ ਤੁਹਾਨੂੰ ਤੁਹਾਡੇ ਕੋਲ ਕੋਈ ਜਾਣਕਾਰੀ ਆ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜਿਹੜੀ ਸਾਂਝੀ ਕਰ ਸਕਦੇ ਜੋ। ਧੰਨਵਾਦ।